ਕਿ ਕਿਸੇ ਦੀ ਨਿੰਦਾ, ਚੁਗਲੀ ਤੇ ਈਰਖਾ ਨਹੀਂ ਕਰਨੀ, ਇੱਕੀਵਾਂ ਬਚਨ ਹੈ। ਇਹ ਬਿਮਾਰੀ ਸਾਰਿਆਂ ਦੇ ਵਿੱਚ, ਸਾਡੇ ਸਾਰਿਆਂ ਦੇ ਵਿੱਚ ਹੈ। ਸਤਿਗੁਰੂ ਕਹਿੰਦੇ ਕਰਦਾ ਕੌਣ ਹੈ? ਪਹਿਲੀ ਗੱਲ ਤਾਂ ਕੋਈ ਵੀ ਹੋਵੇ ਨਾ, ਨਿੰਦਾ ਭਲੀ ਕਿਸੇ ਕੀ ਨਾਹੀ, ਕੌਣ ਕਰਦਾ? ਮਨਮੁਖ ਮੁਦਕ ਮੁਗਧ ਕਰਨ, ਮੂਰਖ ਕਰਦੇ ਆ। ਤੇ ਉਹਨਾਂ ਨੂੰ ਸਰੋਪੇ ਥੋੜੇ ਮਿਲਦੇ ਆ। ਉਹਨਾਂ ਦਾ ਕੀ ਹੁੰਦਾ? ਕਹਿੰਦੇ ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਤੇ ਗੁਰੂ ਸਾਹਿਬ ਮਹਾਰਾਜ ਨੇ ਇਹਨਾਂ ਚੀਜ਼ਾਂ ਤੋਂ ਕਹਿੰਦੇ ਖਾਲਸਾ ਸੋ ਜੋ ਨਿੰਦਾ ਤਿਆਗੇ। ਹਾਂ, ਫੁੱਲਾਂ ਨੂੰ ਫੁੱਲ ਕਹੋ, ਕੰਡਿਆਂ ਨੂੰ ਕੰਡੇ ਕਹੋ। ਜੇ ਕੰਡਿਆਂ ਨੂੰ ਫੁੱਲ ਕਹੀ ਜਾਣਾ, ਇਹ ਝੂਠੀ ਉਸਤਤ ਹੈ। ਫੁੱਲਾਂ ਨੂੰ ਕੰਡੇ ਕਹਿਣਾ ਇਹ ਝੂਠੀ ਨਿੰਦਾ। ਜੋ ਸੱਚ ਹੈ ਉਹ ਕਹੋ, ਕਹਿਣ ਦੇ ਵਿੱਚ ਇਹ ਗੁਰੇਜ਼ ਨਹੀਂ ਕਰਨਾ ਚਾਹੀਦਾ। ਇੱਕ ਦਿਨ ਬੰਦੇ ਨੂੰ ਗੁੱਸਾ ਲੱਗੇਗਾ, ਦੂਸਰੇ ਦਿਨ ਸੋਚੇਗਾ, ਨਹੀਂ ਭਾਈ ਇਹ ਮੇਰੇ ਭਲੇ ਵਾਸਤੇ ਕਹਿੰਦਾ। ਹਾਂ, ਇੱਕ ਵਾਰੀ ਕਹਿ ਕੇ ਛੱਡ ਦਿਓ, ਇਹ ਨਹੀਂ ਕਿ ਉਹਦੀ ਗੱਲ ਦੀ ਖੱਲ ਉਤਾਰ ਦਿਓ, ਫਿਰ ਉਹ ਲੱਗਦਾ ਵੀ ਸ਼ਾਇਦ ਇਹ ਨਿੰਦਾ ਵਾਸਤੇ ਪੈਦਾ ਹੋਇਆ ਹੈ। ਤੇ ਸਤਿਗੁਰੂ ਮਹਾਰਾਜ ਨੇ ਇੱਥੇ ਜਿਹੜਾ ਦੂਸਰਾ ਬਚਨ ਕੀਤਾ, ਚੁਗਲੀ। ਚੁਗਲੀ ਨਾ ਵੈਸੇ ਫਾਰਸੀ ਦਾ ਸ਼ਬਦ ਹੈ ਔਰ ਵਰਤਿਆ ਪੰਜਾਬੀਆਂ ਦੇ ਵਿੱਚ ਜਾਂਦਾ, ਸਾਡੇ ਘਰਾਂ ਦੇ ਵਿੱਚ ਜਾਂਦਾ। ਆਪਾਂ ਜ਼ਿਆਦਾ ਕਹਿੰਦੇ ਲੈ ਚੁਗਲੀਆਂ ਕਰਦੀ ਆ ਜਾਂ ਚੁਗਲੀਆਂ ਕਰਦਾ ਹੈ। ਚੁਗਲੀ ਹੁੰਦੀ ਜਿਹੜੀ ਪਿੱਠ ਦੇ ਪਿੱਛੇ ਕਰਦੇ ਆ, ਜਿੱਥੇ ਬੰਦਾ ਉਹ ਹਾਜ਼ਰ ਹੀ ਨਹੀਂ ਹੈ, ਉਹਨੂੰ ਕਹਿੰਦੇ ਚੁਗਲੀ ਕਰਦੇ ਆ। ਪਿੱਛੇ ਪਿੱਠ ਪਿੱਛੇ ਔਗਣ ਫੋਲਣੇ ਆ। ਤੇ ਈਰਖਾ, ਇਹ ਸਾਰੀ ਇਹਨਾਂ ਦੀ ਸਾਰੀਆਂ ਬਿਮਾਰੀਆਂ ਦੀ ਜੜ ਇਹ ਵੀ ਹੈ। ਪਰ ਇੱਥੋਂ ਖਤਮ ਹੁੰਦੀ, ਇੱਥੇ ਆ ਕੇ ਜਦੋਂ ਸੰਗਤ ਕਰਾਂਗੇ ਨਾ, ਵਿਸਰ ਗਈ ਸਭ ਤਾਤ ਪਰਾਈ, ਕਦੋਂ? ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ। ਦੇਖੋ ਨਾ ਗੁਰੂ ਸਾਹਿਬ ਨੇ ਕਿੰਨਾ ਸੋਹਣਾ ਪ੍ਰਸਾਦ ਕੋਈ ਵਰਤਾ ਰਿਹਾ, ਕੋਈ ਵੀ ਪ੍ਰਸਾਦ ਵਰਤਾ ਸਕਦਾ ਨਾ। ਜਿਹੜਾ ਸੇਵਾਦਾਰ ਪ੍ਰਸਾਦ ਵਰਤਾ ਰਿਹਾ, ਜੇ ਉਹਦਾ ਕੋਈ ਦੁਸ਼ਮਣ ਵੀ ਬੈਠਾ ਨਾ, ਉਹਨੂੰ ਵੀ ਪ੍ਰਸਾਦ ਦੇਣਾ ਪਏਗਾ। ਕਿੱਡੀ ਲੰਬੀ ਸੋਚ ਹੈ ਗੁਰੂ ਸਾਹਿਬ। ਲੰਗਰ ਵਰਤਾ ਰਿਹਾ ਹੈ, ਲੰਗਰ ਦੇ ਵਿੱਚ ਵੀ ਉਹਨੂੰ ਪ੍ਰਸਾਦਾ ਵੀ ਜ਼ਰੂਰ ਦੇਣਾ ਪਏਗਾ ਜਿਹਨੂੰ ਆਪਣੇ ਆਪ ਨੂੰ ਜਿਹਨੂੰ ਦੁਸ਼ਮਣ ਸਮਝਦਾ ਹੈ। ਸਤਿਗੁਰੂ ਆਪੇ ਖਤਮ ਕਰ ਦਿੱਤੀ ਇੱਥੇ ਈਰਖਾ। ਕਦੋਂ ਸੰਗਤ ਕਰਾਂਗੇ? ਇੱਥੇ ਹੁਣ ਬੈਠੇ, ਮੈਂ ਇਹਦੇ ਨਾਲ ਨਹੀਂ ਬੈਠਣਾ, ਮੈਂ ਇਹਦੇ ਘਰ ਨਹੀਂ ਜਾਣਾ, ਇਹਦੇ ਘਰ ਤਾਂ ਸਾਰੇ ਆ ਸਕਦੇ ਨੇ, ਗੁਰੂ ਘਰ ਦੇ ਸਾਰੇ ਬੈਠੇ। ਇੱਥੇ ਆ ਕੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮਕੋ ਬਣਿਆਈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਅਰਦਾਸ ਕਰੋ ਇਹ ਬਿਮਾਰੀਆਂ ਤੋਂ ਛੁਟਕਾਰਾ ਪੈ ਜਾਏ। ਅਸੀਂ ਸਾਰੇ ਉਹਦੇ ਵਿੱਚ ਗ੍ਰਸਤ ਹਾਂ। ਕਹਿੰਦੇ ਕਾਮ, ਕ੍ਰੋਧ, ਝੂਠ, ਲੋਭ, ਨਿੰਦਾ, ਇਨ ਤੇ ਆਪ ਛਡਾਵੋ, ਇਨ ਇਨ ਭੀਤਰ ਤੇ ਇਨ ਕੋ ਡਾਰੋ, ਆਪਣ ਨਿਕਟ ਬੁਲਾਵੋ। ਗੁਰੂ ਮਹਾਰਾਜ ਇਹ ਬਿਮਾਰੀਆਂ ਨੂੰ ਖਤਮ ਕਰ ਦਿਓ ਤੇ ਤਾਂ ਹੀ ਤੇਰੇ ਅਸੀਂ ਨੇੜੇ ਜਾ ਸਕਦੇ ਹਾਂ, ਅਸੀਂ ਤੇਰੇ ਨੇੜੇ ਤਾਂ ਹੀ ਪਹੁੰਚ ਸਕਦੇ ਹਾਂ ਜਦੋਂ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਹੋ ਜਾਏਗਾ। ਈਰਖਾ ਜਿਹੜੀ ਹੈ, ਮੈਂ ਇੱਕ ਢਾਡੀ ਹੋਏ ਸਾਡੀ ਕੌਮ ਦੇ, ਸ਼੍ਰੋਮਣੀ ਢਾਡੀ ਹੈ ਗਿਆਨੀ ਸੀ ਸੋਹਣ ਸਿੰਘ ਜੀ ਸੀਤਲ।
ਉਹਨਾਂ ਨੇ ਆਪਣੀ ਜੀਵਨੀ ਲਿਖੀ ਹੈ। ਕਦੇ ਤੁਹਾਨੂੰ ਮੌਕਾ ਮਿਲੇ ਨਾ, ਦੋ ਕਿਤਾਬਾਂ ਜ਼ਰੂਰ ਪੜ੍ਹੋ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ। ਗਿਆਨੀ ਸੋਹਣ ਸਿੰਘ ਸੀਤਲ ਜੀ ਜੱਟ ਸਨ, ਜ਼ਿਮੀਂਦਾਰ ਸਨ, ਖੇਤੀ ਕਰਦੇ ਸਨ, ਪਰ ਜੇ ਨਾਮ ਰੱਖਿਆ ਨਾ, ਉਹਦੇ ਨਾਮ ਦੇ ਉੱਪਰ ਪੂਰਾ ਉਤਰੇ ਸਨ। ਉਹ ਕੀ ਕਰਦੇ ਸੀ, ਉਹਨਾਂ ਦੇ ਜਿਹੜੇ ਸਰੀਕੇ ਦੇ ਲੋਕ ਸਨ ਨਾ, ਉਹਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੇ ਸਨ। ਉਹ ਕੀ ਕਰਦੇ ਸੀ, ਬੀਜ ਬੀਜਦੇ ਸੀ ਤੇ ਉਹ ਹਲ ਵਾਹ ਕੇ ਖਰਾਬ ਕਰ ਦਿੰਦੇ ਸੀ। ਜੇ ਫਸਲ ਹੋ ਜਾਂਦੀ ਸੀ, ਫਸਲ ਨੂੰ ਉਜਾੜ ਦਿੰਦੇ ਸਨ। ਪਰ ਉਹਨਾਂ ਨੇ ਸੀਤਲ ਸੀਤਲ ਹੀ ਰਹੇ, ਕਦੇ ਕੁਛ ਨਹੀਂ ਆਖਿਆ। ਇੱਕ ਸਾਲ ਨਹੀਂ, ਅੱਠ ਦਸ ਸਾਲ ਉਹ ਕਰਦੇ ਰਹੇ, ਪੱਲੇ ਕੁਛ ਵੀ ਨਹੀਂ ਪੈਂਦਾ, ਅੱਤ ਦੀ ਗਰੀਬੀ। ਪਰ ਗੁਰੂ ਸਾਹਿਬ ਨੇ ਐਡੀ ਵੱਡੀ ਦਾਤ ਦੇ ਦਿੱਤੀ। ਤੁਸੀਂ YouTube ਤੇ ਜ਼ਰੂਰ ਸੁਣੋ ਉਹਨਾਂ ਦੀਆਂ ਜਿਹੜੀਆਂ ਪ੍ਰਸੰਗ ਹਨ। ਗਿਆਨੀ ਸੋਹਣ ਸਿੰਘ ਜੀ ਸੀਤਲ ਢਾਡੀ, ਢਾਡੀਆਂ ਦੇ ਬਹੁਤ ਵੱਡੇ ਬੋਹੜ ਦਾਤਾ ਕਹੇ ਜਾਂਦੇ ਆ। ਕਹਿੰਦੇ ਹਨ ਗਿਆਨੀ ਸੋਹਣ ਸਿੰਘ ਸੀਤਲ ਨੂੰ ਗੁਰੂ ਸਾਹਿਬ ਨੇ ਇਹ ਦਾਤ ਦਿੱਤੀ ਸੀ ਢਾਡੀ ਕਲਾ ਦੀ। ਢਾਡੀ ਕਲਾ ਦੀ ਕਹਿੰਦੇ ਉੱਥੇ ਲਾਗੇ ਇੱਕ ਇਤਿਹਾਸਕ ਗੁਰਦੁਆਰਾ ਸੀ ਉਹਨਾਂ ਦੇ ਪਿੰਡ ਦੇ। ਇੱਕ ਦਿਨ ਉੱਥੇ ਉਹ ਪ੍ਰਸੰਗ ਸੁਣਾ ਰਹੇ ਆ, ਸਿੱਖ ਰਾਜ ਕਿਵੇਂ ਗਿਆ। ਕਿਤਾਬ ਵੀ ਲਿਖੀ ਉਹਨਾਂ ਨੇ, ਸਿੱਖ ਰਾਜ ਕਿਵੇਂ ਗਿਆ। ਕੋਈ ਐਸੀ ਅੱਖ ਨਹੀਂ ਸੀ ਸੰਗਤ ਵਿੱਚ ਬੈਠੀ ਜਿਹੜੀ ਜਿਹਦੇ ਅੱਖ ਦੇ ਵਿੱਚੋਂ ਹੰਝੂ ਨਾ ਨਿਕਲੇ ਹੋਣ। ਉੱਥੇ ਉਹ ਵੀ ਬੈਠੇ ਸਨ ਜਿਹੜੇ ਗਿਆਨੀ ਸੋਹਣ ਸਿੰਘ ਸੀਤਲ ਦੀਆਂ ਖੇਤੀਆਂ ਨੂੰ ਉਜਾੜ ਦਿੰਦੇ ਸਨ, ਫਸਲਾਂ ਨੂੰ ਉਜਾੜ ਦਿੰਦੇ ਸਨ। ਉਹਨਾਂ ਨੇ ਤੌਬਾ ਕਰ ਲਈ ਔਰ ਗਿਆਨੀ ਸੋਹਣ ਸਿੰਘ ਸੀਤਲ ਤੋਂ ਸੰਗਤ ਵਿੱਚ ਮਾਫੀ ਮੰਗੀ, ਅਸੀਂ ਤੇਰੇ ਨਾਲ ਦਸ ਸਾਲ ਇਦਾਂ ਕਰਦੇ ਰਹੇ, ਪਰ ਤੂੰ ਸੀਤਲ ਦਾ ਸੀਤਲ ਰਿਹਾ ਹੈ। ਤੇ ਇੱਥੇ ਆ ਕੇ ਤਾਂ ਖਤਮ ਹੋ ਜਾਣਾ ਚਾਹੀਦਾ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆ।
ਸਤਨਾਮ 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 ਜੀ, ਵਾਹਿਗੁਰੂ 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 ਜੀ।